ਮਾਸਟਰ ਤਾਰਾ ਸਿੰਘ ਹੈ ਵਾਹਦ ਇੱਕ ਲੀਡਰ ਐਸਾ ਆ ਜਿਹਨੇ ਸਾਰੀ ਜ਼ਿੰਦਗੀ ਅਕਾਲੀ ਦਲ ਨਹੀਂ ਛੱਡਿਆ।
ਜੀ।
ਤੇ ਮੈਂ ਤਾਂ ਇਹ ਵੀ ਪੜ੍ਹਿਆ ਵੀ ਉਹ ਪੰਜਾਂ ਪਿਆਰਿਆਂ 'ਚ ਸ਼ਾਮਲ ਵੀ ਹੁੰਦਾ ਹੁੰਦਾ ਸੀ। ਉਹ ਜਦੋਂ ਵਿਆਹ ਉਹਦਾ ਆਨੰਦ ਕਾਰਜ ਹੋਇਆ, ਉਹ ਕਹਿੰਦਾ ਮੇਰੀ ਘਰ ਵਾਲੀ ਆਨੰਦ ਅੰਮ੍ਰਿਤ ਛਕੇਗੀ ਤੇ ਮੈਂ ਆਨੰਦ ਕਾਰਜ ਕਰਨਾ।
ਜੀ।
ਪੜ੍ਹ ਲਓ ਸਵੈ ਜੀਵਨੀ ਉਹਨਾਂ ਦੀ।
ਮਾਸਟਰ ਤਾਰਾ ਸਿੰਘ।
ਹਾਂਜੀ। ਕਹਿੰਦਾ ਵੀ ਸਾਡੇ ਪਿਤਾ ਨੇ ਤਿੰਨ ਗੱਲਾਂ ਕਹੀਆਂ ਸੀ ਕਿ ਪੁੱਤ ਕਰਜ਼ਾ ਨਾ ਲਿਓ ਤੇ ਨਾ ਦਿਓ, ਭਾਵ ਜਿੰਨੇ ਤੁਹਾਡੇ ਕੋਲ ਹੈਗਾ ਉਹਦੇ ਵਿੱਚ ਤੁਸੀਂ ਗੁਜ਼ਾਰਾ ਕਰਿਓ, ਤੇ ਕਰਜ਼ੇ ਤੇ ਕਿਸੇ ਦੀ ਜ਼ਮਾਨਤ ਨਾ ਦਿਆ ਜੇ।
ਜੀ।
ਤੇ ਤੀਜੀ ਗੱਲ ਵੀ ਜਿੱਥੇ ਤੁਹਾਡਾ ਪਿਆਰ ਆ ਉੱਥੇ ਵਿਹਾਰ ਨਹੀਂ ਕਰਨਾ। ਇੱਕ ਤਾਂ ਬੰਬੇ ਤੋਂ ਆ ਰਿਹਾ ਵਾਪਸ ਟ੍ਰੇਨ ਦੇ ਵਿੱਚ, ਕੋਈ ਲੇਡੀ ਔਰ ਅੰਗਰੇਜ਼ ਔਰਤ ਆ ਨਾਲ ਆਉਂਦੀ।
ਜੀ।
ਤੇ ਮੈਂ ਤਾਂ ਸਟੇਜਾਂ ਤੇ ਵੀ ਗੱਲ ਕਹਿੰਦਾ ਹੁੰਦਾ, ਕਿਰਦਾਰ ਦੀ ਕਹਾਣੀ। ਉਹ ਕਹਿੰਦੀ ਆ ਵੀ ਜਾਂ ਛੋਟੀ ਕਿਤਾਬ ਪੜ੍ਹਦਾ, ਵੱਡੀ ਕਿਤਾਬ, ਛੋਟੀ ਕਿਤਾਬ ਭਾਵ ਗੁਟਕਾ ਜਾਂ ਵੱਡੀ ਕਿਤਾਬ।
ਜੀ।
ਉਹ ਕਹਿੰਦੀ ਇਸ ਬੰਦੇ ਨੇ ਚੋਰ ਅੱਖ ਨਾਲ ਵੀ ਮੈਨੂੰ ਨਹੀਂ ਵੇਖਿਆ। ਤੇ ਇਹ ਅਕਾਲੀ ਦਲ ਦੇ ਅਖਬਾਰ ਦੇ ਐਡੀਟਰ ਸੀ ਹਾਂਜੀ।
ਮਾਸਟਰ ਤਾਰਾ ਸਿੰਘ। ਜੀ।
ਇਹਨਾਂ ਧੁੱਕੀ ਦੇ ਧੁੱਕੀ ਮਿਲ ਕੇ ਰੱਖੀ ਪੂਰੀ। ਉਹਨਾਂ ਫਿਰ ਬੰਦਾ ਭੇਜਿਆ ਇਹਦੇ ਕੋਲ ਖਾਲੀ ਚੈੱਕ ਦੇ ਕੇ, ਇਹ ਕੋਈ ਮੇਰੀ ਜਾਨ ਬਖਸ਼, ਆ ਚੈੱਕ ਲੈ ਲੈ, ਜਿੰਨੇ ਪੈਸੇ ਭਰਨੇ ਭਰ ਲੈ।
ਜੀ। ਮਹਾਰਾਜ ਨੇ।
ਹਾਂਜੀ। ਉਹ ਕਹਿੰਦੇ ਵੀ ਐਡਾ ਵੱਡਾ ਬਾਦਸ਼ਾਹ ਵੱਲੋਂ ਤੈਨੂੰ ਆਫਰ ਆ ਰਹੀ ਹੈ। ਕਹਿੰਦਾ ਵੀ ਐਡਾ ਵੱਡਾ ਤੈਨੂੰ ਬੰਦਾ ਵੀ ਨਹੀਂ ਮਿਲਣਾ, ਆਫਰ ਨੂੰ ਠੁਕਰਾ ਰਿਹਾ। ਇਹ
ਤੇ ਫਿਰ ਇਹ ਜੇ ਅੱਜ ਦੇ ਮੀਡੀਆ ਦੇ ਵਿੱਚ ਵੀ ਦੇਖੀਏ, ਅੱਜ ਕੱਲ੍ਹ ਤਾਂ ਫਿਰ ਸਾਰੀਆਂ ਪਾਰਟੀਆਂ ਨੇ ਸਾਰੇ ਆਪਣੇ ਆਪਣੇ ਚੈਨਲ ਖੋਲ੍ਹੇ ਆ, ਆਪਣੇ ਆਪਣੇ ਸਾਰੇ ਅਖਬਾਰ ਮੁੱਲ ਖਰੀਦੇ ਹੋਏ ਆ।
ਹਾਂ, ਮੁੱਲ ਖਰੀਦੇ ਹੋਏ ਆ।
ਤੇ ਮਾਸਟਰ ਤਾਰਾ ਸਿੰਘ ਜੀ ਨੇ ਉਸ ਵੇਲੇ ਇਹ ਆਫਰ ਨੂੰ ਠੁਕਰਾਤਾ ਸੀ।
ਭਈ ਰਕਸ਼ੇ ਦਾ ਕਿਰਾਇਆ ਵੀ ਆਪਣੇ ਪੱਲਿਓਂ ਦੇ ਕੇ ਜਾਂਦੇ ਸੀ, ਠੀਕ ਹੈ, ਸਿਆਹੀ ਵੀ ਆਪਣੇ ਘਰੋਂ ਭਰ ਕੇ ਜਾਂਦੇ ਸੀ। ਜੇਬ ਪੰਥ ਦੀ ਵੱਖਰੀ ਹੁੰਦੀ, ਅਕਾਲੀ ਦਲ ਦੀ ਵੱਖਰੀ, ਘਰ ਦੀ ਵੱਖਰੀ ਹੁੰਦੀ ਸੀ।
ਫਿਰ ਜੋ ਐਡੇ ਸਿਧਾਂਤਕ ਹੋਏ ਆ ਤੇ ਉਹਨਾਂ ਦੇ ਉੱਤੇ ਫਿਰ ਦੋਸ਼ ਵੀ ਬੜੇ ਜਿਹੜੇ।
ਦੋਸ਼ ਆ ਫਿਰ ਜਿਹੜਾ ਪੋਲੀਟੀਕਲ, ਜਿਹੜਾ ਇੱਕ ਤਾਂ ਮਰਨ ਵਰਤ ਵਾਲੀ ਕਹਾਣੀ ਆ ਉਹ ਸੀ।
ਜੀ।
ਤੁਸੀਂ ਦੇਖੋ ਵੀ ਜਦੋਂ ਮਰਨ ਵਰਤ ਛੱਡਿਆ ਆ ਉਦੋਂ ਬਾਅਦ ਉਹ ਕਹਾਣੀ ਬਣੀ ਨਹੀਂ।
ਜੀ।
ਫਿਰ ਉਹਨਾਂ ਨੂੰ ਫੇਲ ਕਰਨ ਵਾਸਤੇ ਗੰਗਾ ਨਗਰ ਤੋਂ ਸਾਧ ਲਿਆਂਦੇ ਆ ਸਿੱਖੀ 'ਚ ਪਹਿਲੀ ਦਫਾ, ਦੋ ਸਾਧ
ਅੱਛਾ, ਮਾਸਟਰ ਤਾਰਾ ਸਿੰਘ ਦੇ ਪੈਰਲਲ।
ਪੈਰਲਲ, ਇੱਕ ਫਤਿਹ ਸਿੰਘ, ਇੱਕ ਚੰਨਣ ਸਿੰਘ, ਦੋਨੋਂ ਸੰਤ ਸੀ।
ਹੂੰ।
ਤੇ ਫਤਿਹ ਸਿੰਘ ਨੂੰ ਵੋਟਾਂ ਪੈ ਗਈਆਂ ਸੌ ਤੇ ਮਿਲ ਗਏ ਕੈਂਡੀਡੇਟ, ਇਹਨਾਂ ਨੂੰ ਮਿਲੇ ਚਾਲੀ, ਇਹਨਾਂ ਫਿਰ ਛੱਡ ਦਿੱਤਾ ਉਦੋਂ, ਲਓ ਉਹ ਘਰੇ ਬਹਿ ਗਏ।
ਜੀ। ਅੱਛਾ, ਚੁੱਪ ਕਰਕੇ ਘਰੇ ਬਹਿ ਗਏ।
ਫਿਰ ਸੰਤ ਫਤਿਹ ਸਿੰਘ ਆ ਗਿਆ ਤੇ ਸੰਤ ਫਤਿਹ ਸਿੰਘ ਦੇ ਰਾਹੀਂ ਜਿਹੜਾ ਕੌਮ ਦਾ ਘਾਣ ਕੀਤਾ ਤੁਹਾਡੇ ਸਾਹਮਣੇ। ਪੰਜਾਬੀ ਸੂਬੀ ਬਣ ਗਈ ਤੇ ਉਹਨੂੰ ਸੈਰ ਕਰਾਉਣ ਲਈ ਹਵਾਈ ਜਹਾਜ਼ ਤੇ ਚੜ੍ਹਾ ਕੇ ਤੇ ਇੰਗਲੈਂਡ ਨੂੰ ਭੇਜਤਾ। ਤੇ ਥਾਈਲੈਂਡ ਜਦੋਂ ਗਿਆ ਸੀ ਤੇ ਥਾਈਲੈਂਡ ਦੇ ਪ੍ਰਬੰਧਕ ਕਮੇਟੀ ਮਹਾਰਾਜ ਇੱਥੇ ਰਹੋ, ਅੰਦਰ ਇੱਥੇ ਆਉਣ ਦੀ ਲੋੜ ਨਹੀਂ, ਤੁਸੀਂ ਕਰਕੇ ਕੀ ਆਏ। ਉੱਦਾਂ ਹੀ ਜਥੇਦਾਰ ਹੁਣ ਸਾਡੇ ਚਲੇ ਗਏ।
ਹੁਣ ਜਿਹੜੇ ਅਕਾਲੀ ਦਲ ਕਿਰਦਾਰ ਦੀਆਂ ਕਹਾਣੀਆਂ ਨੇ, ਜੇ ਤੁਹਾਨੂੰ ਮੈਂ ਕਹਾਣੀਆਂ ਸੁਣਾਵਾਂ ਦੋ ਹਜ਼ਾਰ ਕਿੱਸੇ, ਤੁਸੀਂ ਹੈਰਾਨ ਹੋ ਜਾਓਗੇ।
ਜੀ। ਜੀ।
ਮਾਸਟਰ ਤਾਰਾ ਸਿੰਘ ਹੈ ਵਾਹਦ ਇੱਕ ਲੀਡਰ ਐਸਾ ਆ ਜਿਹਨੇ ਸਾਰੀ ਜ਼ਿੰਦਗੀ ਅਕਾਲੀ ਦਲ ਨਹੀਂ ਛੱਡਿਆ।
ਜੀ। ਜੀ।
ਤੇ ਮੈਂ ਤਾਂ ਇਹ ਵੀ ਪੜ੍ਹਿਆ ਵੀ ਉਹ ਪੰਜਾਂ ਪਿਆਰਿਆਂ 'ਚ ਸ਼ਾਮਲ ਵੀ ਹੁੰਦਾ ਹੁੰਦਾ ਸੀ।
ਅੱਛਾ, ਮਾਸਟਰ ਤਾਰਾ ਸਿੰਘ।
ਮਾਸਟਰ ਤਾਰਾ ਸਿੰਘ ਜੀ। ਔਰ ਉਹਨਾਂ ਨੇ ਜਦੋਂ ਵਿਆਹ ਉਹਦਾ ਆਨੰਦ ਕਾਰਜ ਹੋਇਆ, ਉਹ ਕਹਿੰਦਾ ਮੇਰੀ ਘਰ ਵਾਲੀ ਆਨੰਦ ਅੰਮ੍ਰਿਤ ਛਕੇਗੀ ਤੇ ਮੈਂ ਆਨੰਦ ਕਾਰਜ ਕਰਨਾ।
ਜੀ।
ਪੜ੍ਹ ਲਓ ਸਵੈ ਜੀਵਨੀ ਉਹਨਾਂ ਦੀ।
ਮਾਸਟਰ ਤਾਰਾ ਸਿੰਘ ਦੀ।
ਹਾਂਜੀ, ਪੜ੍ਹ ਲਓ। ਤੇ ਉਹ ਮੈਂ ਉਹਨਾਂ ਦੇ ਭਰਾ ਦੇ ਨਿਰੰਜਨ ਸਿੰਘ ਸਵੈ ਜੀਵਨੀ ਪੜ੍ਹ ਰਿਹਾ ਸੀ, ਕਹਿੰਦਾ ਵੀ ਸਾਡੇ ਪਿਤਾ ਨੇ ਤਿੰਨ ਗੱਲਾਂ ਕਹੀਆਂ ਸੀ ਕਿ ਪੁੱਤ ਕਰਜ਼ਾ ਨਾ ਲਿਓ ਤੇ ਨਾ ਦਿਓ, ਆਪ ਜਿੰਨੇ ਤੁਹਾਡੇ ਕੋਲ ਹੈਗਾ ਉਹਦੇ ਵਿੱਚ ਤੁਸੀਂ ਗੁਜ਼ਾਰਾ ਕਰਿਓ, ਤੇ ਕਰਜ਼ੇ ਤੇ ਕਿਸੇ ਦੀ ਜ਼ਮਾਨਤ ਨਾ ਦਿਆ ਜੇ।
ਜੀ।
ਤੇ ਤੀਜੀ ਗੱਲ ਵੀ ਜਿੱਥੇ ਤੁਹਾਡਾ ਪਿਆਰ ਆ ਉੱਥੇ ਵਿਹਾਰ ਨਹੀਂ ਕਰਨਾ,
ਉੱਥੇ ਸੌਦੇਬਾਜ਼ੀ ਨਹੀਂ ਕਰਨੀ।
ਸੌਦੇਬਾਜ਼ੀ ਨਹੀਂ ਕਰਨੀ ਉੱਥੇ।
ਕਿਆ ਬਾਤ ਹੈ।
ਕੈਸੇ ਕੈਸੇ ਲੋਕ ਸੀ ਇਹ। ਚਲੋ ਜਿਹਨਾਂ ਗਲਤੀਆਂ ਕਰਨੀਆਂ ਗਲਤੀਆਂ ਵੀ ਕਰਨੀਆਂ ਨੇ।
ਹਾਂ ਵੀ ਦੇਖੋ, ਜਿਹੜਾ ਕੰਮ ਕਰੂ ਗਲਤੀਆਂ ਵੀ ਕਰੂਗਾ,
ਦਿੱਲੀ ਗਲਤੀਆਂ ਵੀ ਕਰੇਗਾ। ਅੱਛਾ, ਹੁਣ ਨਿਰਸੰਦੇਹ ਜਿੱਥੋਂ ਤੱਕ ਕਿਰਦਾਰ ਦੀ ਕਹਾਣੀ ਆ, ਮੈਂ ਦੋ ਕਹਾਣੀਆਂ ਤੁਹਾਨੂੰ ਸੁਣਾਉਂਦਾ।
ਜੀ।
ਇੱਕ ਤਾਂ ਬੰਬੇ ਤੋਂ ਆ ਰਹੇ ਆ ਵਾਪਸ ਟ੍ਰੇਨ ਦੇ ਵਿੱਚ, ਕੋਈ ਲੇਡੀ ਔਰ ਅੰਗਰੇਜ਼ ਔਰਤ ਆ ਨਾਲ ਆਉਂਦੀ ਹੈ।
ਜੀ।
ਤੇ ਮੈਂ ਤਾਂ ਸਟੇਜਾਂ ਤੇ ਵੀ ਗੱਲ ਕਹਿੰਦਾ ਹੁੰਦਾ ਹਾਂ, ਕਿਰਦਾਰ ਦੀ ਕਹਾਣੀ ਆ। ਉਹ ਕਹਿੰਦੀ ਆ ਵੀ ਜਾਂ ਛੋਟੀ ਕਿਤਾਬ ਪੜ੍ਹਦਾ ਵੱਡੀ ਕਿਤਾਬ, ਛੋਟੀ ਕਿਤਾਬ ਭਾਵ ਗੁਟਕਾ, ਜਾਂ ਵੱਡੀ ਕਿਤਾਬ।
ਜੀ।
ਉਹ ਕਹਿੰਦੀ ਇਸ ਬੰਦੇ ਨੇ ਚੋਰ ਅੱਖ ਨਾਲ ਵੀ ਮੈਨੂੰ ਨਹੀਂ ਵੇਖਿਆ।
ਮਾਸਟਰ ਤਾਰਾ ਸਿੰਘ ਦੀ ਗੱਲ ਕਰ,
ਆਹ, ਇਹਨੇ ਚੋਰ ਅੱਖ ਨਾਲ ਵੀ ਮੇਰੀ ਤਰਫ ਨਹੀਂ ਦੇਖਿਆ।
ਮੇਰੇ ਤਰਫ ਨਹੀਂ ਦੇਖਿਆ।
ਫਿਰ ਜਦੋਂ ਸੇਵਾ ਸਿੰਘ ਠੀਕਰੀ ਵਾਲਾ ਮਹਾਰਾਜਾ ਭੁਪਿੰਦਰ ਸਿੰਘ ਸ਼ਾਇਦ ਜਿਹਦੀ ਰਾਜ ਦੇ ਵਿੱਚ ਉਹ ਮਰ ਗਿਆ ਸੀ, ਸ਼ਹੀਦ ਹੋ ਗਈ ਸੀ, ਠੀਕ ਹੈ ਨਾ।
ਜੀ। ਸ਼ਹੀਦ ਹੋਏ ਸੀ।
ਤੇ ਇਹ ਅਕਾਲੀ ਦਲ ਅਖਬਾਰ ਦੇ ਐਡੀਟਰ ਸੀ।
ਮਾਸਟਰ ਤਾਰਾ ਸਿੰਘ ਜੀ।
ਹਾਂਜੀ, ਇਹਨਾਂ ਧੁੱਕੀ ਡੇ ਧੁੱਕੀ ਮਿਲ ਕੇ ਰੱਖੀ ਪੂਰੀ। ਉਹਨਾਂ ਫਿਰ ਬੰਦਾ ਭੇਜਿਆ ਇਹਦੇ ਕੋਲੇ, ਖਾਲੀ ਚੈੱਕ ਦੇ ਕੇ ਵੀ ਕੋਈ ਮੇਰੀ ਜਾਨ ਬਖਸ਼ ਤੇ ਆ ਚੈੱਕ ਲੈ ਲੈ, ਜਿੰਨੇ ਪੈਸੇ ਭਰਨੇ ਭਰ ਲਾ।
ਜੀ। ਮਹਾਰਾਜ ਨੇ।
ਹਾਂਜੀ, ਬੰਦਾ ਭੇਜਿਆ ਸੀ, ਬੰਦੇ ਮੈਂ ਨਾਂ ਭੁੱਲ ਗਿਆ, ਮੈਂ ਹੁਣੇ ਪੜ੍ਹਿਆ ਸੀ ਉਹਦਾ, ਸ਼ਾਇਦ ਹਯਾਤ ਖਾਨ ਸੀ ਨਾਂ ਉਹਦਾ।
ਜੀ।
ਤੇ ਚੈੱਕ ਤੂੰ ਲੈ ਲਾ, ਜਿੰਨੇ ਜੀ ਕਰਦਾ ਭਰ ਲਓ। ਤੇ ਕਹਿੰਦੇ ਕਾਗਜ਼ ਦਾ ਚੈੱਕ ਚੁੱਕ ਲੈ ਜਾ। ਉਹ ਕਹਿੰਦੇ ਵੀ ਐਡਾ ਵੱਡਾ ਬਾਦਸ਼ਾਹ ਵੱਲੋਂ ਤੈਨੂੰ ਆਫਰ ਆ ਰਹੀ ਹੈ, ਕਹਿੰਦਾ ਵੀ ਐਡਾ ਵੱਡਾ ਤੈਨੂੰ ਬੰਦਾ ਵੀ ਨਹੀਂ ਮਿਲਣ ਵਾਲਾ, ਆਫਰ ਨੂੰ ਠੁਕਰਾ ਰਿਹਾ।
ਕਿਆ ਬਾਤ ਹੈ।
ਹਾਂਜੀ, ਇਹ
ਤੇ ਫਿਰ ਇਹ ਅੱਜ ਦੇ ਮੀਡੀਆ ਦੇ ਵਿੱਚ ਵੀ ਦੇਖੀਏ, ਅੱਜ ਕੱਲ੍ਹ ਤਾਂ ਫਿਰ ਸਾਰੀਆਂ ਪਾਰਟੀਆਂ ਨੇ ਸਾਰੇ ਆਪਣੇ ਆਪਣੇ ਚੈਨਲ ਖੋਲ੍ਹੇ ਆ, ਆਪਣੇ ਆਪਣੇ ਸਾਰੇ ਅਖਬਾਰ ਮੁੱਲ ਖਰੀਦੇ ਹੋਏ ਆ।
ਹਾਂ ਮੁੱਲ ਖਰੀਦੇ ਹੋਏ ਆ।
ਤੇ ਮਾਸਟਰ ਤਾਰਾ ਸਿੰਘ ਜੀ ਨੇ ਉਸ ਵੇਲੇ ਇਹ ਆਫਰ ਨੂੰ ਠੁਕਰਾਤਾ ਸੀ।
ਫੇਰ ਦੇਖੋ ਭਈ ਰਕਸ਼ੇ ਦਾ ਕਿਰਾਇਆ ਵੀ ਆਪਣੇ ਪੱਲਿਓਂ ਦੇ ਕੇ ਜਾਂਦੇ ਸੀ, ਠੀਕ ਹੈ, ਸਿਆਹੀ ਵੀ ਆਪਣੇ ਘਰੋਂ ਭਰ ਕੇ ਜਾਂਦੇ ਸੀ। ਜੇਬ ਪੰਥ ਦੀ ਵੱਖਰੀ ਹੁੰਦੀ, ਅਕਾਲੀ ਦਲ ਦੀ ਵੱਖਰੀ, ਘਰ ਦੀ ਵੱਖਰੀ ਹੁੰਦੀ ਸੀ।
ਅਸੀਂ ਤਾਂ ਪੜ੍ਹੇ ਨਾ ਮਿਸ਼ਨ ਕਾਲਜ ਦੇ ਵਿੱਚ, ਉਹਨਾਂ ਦੇ ਘਰ ਦੇ ਲਾਗੇ ਰਹੇ ਹਾਂ।
ਜੀ।
ਤੇ ਅਸੀਂ ਅਖੰਡ ਪਾਠ ਸਾਹਿਬ ਵੀ ਦੋ ਤਿੰਨ ਸਾਲ ਰਹੇ ਹਾਂ, ਦੋ ਉਹਨਾਂ ਦੇ ਘਰ ਅਖੰਡ ਪਾਠ ਸਾਹਿਬ ਵੀ ਕੀਤੇ ਆ। ਉਦੋਂ ਭੈਣ ਰਜਿੰਦਰ ਕੌਰ ਜੀ ਜਿਉਂਦੇ ਹੁੰਦੇ ਸੀ, ਬੜੀ ਪੰਥਕ ਧੀ ਸੀ ਉਹ, ਬੜੀ ਡਟ ਕੇ ਸਿਧਾਂਤਕ ਗੱਲ ਕਰਦੀ ਰਹੀ ਹੈ ਭੈਣ ਰਜਿੰਦਰ ਕੌਰ। ਉਹਨਾਂ ਦੀ ਬੇਟੀ ਅੱਜ ਕੱਲ੍ਹ ਸਰਦਾਰਨੀ ਕਿਰਨਜੀਤ ਕੌਰ ਬੜੀ ਪਿਆਰੀ ਬੱਚੀ ਆ, ਸਾਡਾ ਮੇਲ ਜੋਲ ਵੀ ਮੀਟਿੰਗਾਂ 'ਤੇ ਹੁੰਦਾ ਹੁੰਦਾ ਆ। ਔਰ ਇੱਦਾਂ ਦੇ ਸਿਧਾਂਤਕ ਬੰਦੇ ਬੱਚੀਆਂ ਅਜੇ ਵੀ ਕਾਇਮ ਨੇ ਜਿੰਨੀਆਂ ਗੁਰਮਤਿ ਦੇ ਸਿਧਾਂਤ ਉੱਤੇ ਪਹਿਰਾ ਦਿੰਦੀਆਂ ਨੇ।
ਫਿਰ ਜੋ ਐਡੇ ਸਿਧਾਂਤਕ ਹੋਏ ਆ ਤੇ ਉਹਨਾਂ ਦੇ ਉੱਤੇ ਫਿਰ ਦੋਸ਼ ਵੀ ਬੜੇ ਜਿਹੜੇ।
ਦੋਸ਼ ਆ ਫਿਰ ਜਿਹੜਾ ਪੋਲੀਟੀਕਲ, ਜਿਹੜਾ ਇੱਕ ਤਾਂ ਮਰਨ ਵਰਤ ਵਾਲੀ ਕਹਾਣੀ ਆ।
ਜੀ।
ਉਹ ਸੀ, ਤੁਸੀਂ ਦੇਖੋ ਵੀ ਜਦੋਂ ਮਰਨ ਵਰਤ ਛੱਡਿਆ ਆ, ਉਦੋਂ ਬਾਅਦ ਉਹ ਕਹਾਣੀ ਬਣੀ ਨਹੀਂ।
ਜੀ।
ਉਹ ਪੰਜਾਬੀ ਸੂਬੇ ਵਾਸਤੇ ਮਰਨ ਵਰਤ ਸੀ। ਫਿਰ ਉਹਨਾਂ ਨੂੰ ਫੇਲ ਕਰਨ ਵਾਸਤੇ ਗੰਗਾ ਨਗਰ ਤੋਂ ਸਾਧ ਲਿਆਂਦੇ ਆ ਸਿੱਖੀ 'ਚ ਪਹਿਲੀ ਦਫਾ, ਦੋ ਸਾਧ।
ਅੱਛਾ, ਮਾਸਟਰ ਤਾਰਾ ਸਿੰਘ ਦੇ ਪੈਰਲਲ।
ਪੈਰਲਲ, ਇੱਕ ਫਤਿਹ ਸਿੰਘ, ਇੱਕ ਚੰਨਣ ਸਿੰਘ, ਦੋਨੋਂ ਸੰਤ ਸੀ।
ਹੂੰ। ਜੀ।
ਤੇ ਫਤਿਹ ਸਿੰਘ ਨੂੰ ਵੋਟਾਂ ਪੈ ਗਈਆਂ ਸੌ ਤੇ ਮਿਲ ਗਏ ਕੈਂਡੀਡੇਟ, ਇਹਨਾਂ ਨੂੰ ਮਿਲੇ ਚਾਲੀ, ਇਹਨਾਂ ਫਿਰ ਛੱਡ ਦਿੱਤਾ ਉਦੋਂ।
ਜੀ।
ਲਓ ਉਹ ਘਰੇ ਬਹਿ ਗਏ।
ਅੱਛਾ, ਚੁੱਪ ਕਰਕੇ ਘਰੇ ਬਹਿ ਗਏ।
ਫਿਰ ਸੰਤ ਫਤਿਹ ਸਿੰਘ ਆ ਗਿਆ ਤੇ ਸੰਤ ਫਤਿਹ ਸਿੰਘ ਦੇ ਰਾਹੀਂ ਜਿਹੜਾ ਕੌਮ ਦਾ ਘਾਣ ਕੀਤਾ ਤੁਹਾਡੇ ਸਾਹਮਣੇ ਆ। ਪੰਜਾਬੀ ਸੂਬੀ ਬਣ ਗਈ ਤੇ ਉਹਨੂੰ ਸੈਰ ਕਰਾਉਣ ਲਈ ਹਵਾਈ ਜਹਾਜ਼ ਤੇ ਚੜ੍ਹਾ ਕੇ ਤੇ ਇੰਗਲੈਂਡ ਨੂੰ ਭੇਜਤਾ। ਤੇ ਥਾਈਲੈਂਡ ਜਦੋਂ ਗਿਆ ਸੀ ਤੇ ਥਾਈਲੈਂਡ ਦੇ ਇੱਕ ਪ੍ਰਬੰਧਕ ਕਮੇਟੀ ਮਹਾਰਾਜ ਇੱਥੇ ਰਹੋ, ਅੰਦਰ ਇੱਥੇ ਆਉਣ ਦੀ ਲੋੜ ਨਹੀਂ, ਤੁਸੀਂ ਕਰਕੇ ਕੀ ਆਏ ਹੋ? ਉੱਦਾਂ ਹੀ ਜਥੇਦਾਰ ਹੁਣ ਸਾਡੇ ਚਲੇ ਗਏ।
ਇਹ ਵੀ ਤੁਰੇ ਫਿਰਦੇ ਜਦੋਂ ਕੋਈ ਜਦੋਂ ਕੌਮ ਤੇ ਵਿਪਤਾ ਹੁੰਦੀ ਹੈ ਤੇ ਇਹ ਸੈਰ ਤੇ ਚੱਲ ਜਾਂਦੇ ਆ।
ਇਹ ਵੀ ਤੁਰੇ ਫਿਰਦੇ। ਹਾਂਜੀ ਹਾਂਜੀ। ਤੁਹਾਨੂੰ ਇੱਕ ਹੋਰ ਅਕਾਲੀ ਦਾ ਵਾਕਿਆ ਸੁਣਾਉਣਾ।
ਜੀ।
ਭਾਵੇਂ ਗਿਆਨੀ ਕਰਤਾਰ ਸਿੰਘ ਕਾਂਗਰਸ ਦੇ ਵਿੱਚ ਰਹੇ ਨੇ, ਅਕਾਲੀ ਵੀ ਰਹੇ ਨੇ, ਲੇਕਿਨ ਜਿੱਦਣ ਉਹਨਾਂ ਨੂੰ ਮਾਲ ਮੰਤਰੀ ਦੇ ਅਹੁਦੇ ਤੋਂ ਲਾਹਿਆ, ਮਿਨਿਸਟਰ ਲਾਹਿਆ, ਤੇ ਉਹਨੂੰ ਆਣ ਕੇ ਪੀਅਨ ਕਹਿੰਦਾ ਵੀ ਤੁਹਾਡੀ ਛੁੱਟੀ ਹੋ ਗਈ ਆ ਤੇ ਤੁਸੀਂ ਜਾਓ ਜੀ।
ਹੂੰ।
ਉਹ ਕਹਿੰਦਾ ਰੁਕ ਜਾ ਇੱਥੇ ਦੋ ਮਿੰਟ। ਅੰਦਰ ਗਏ ਨੇ, ਲਾਂ ਤੇ ਕਛਹਿਰਾ ਪਿਆ, ਪਰਨਾ ਪਿਆ, ਚੁੱਕਿਆ ਨਿੱਕੀ ਜਿਹੀ ਸੰਦੂਖੜੀ ਲੈ ਕੇ ਤੁਰ ਪਏ। ਕਹਿੰਦੇ ਜੀ ਤੁਹਾਡੇ ਵਾਸਤੇ ਗੱਡੀ ਹੈ। ਕਹਿੰਦੇ ਗੱਡੀ ਫਾਹੇ ਦੇਣੀ ਹੈ ਮੈਂ।
ਹਾਂ, ਕਿਆ ਕਿਰਦਾਰ ਸੀ।
ਕੈਸੇ ਕਿਰਦਾਰ ਸੀ, ਚਲੇ ਗਏ ਉੱਥੋਂ। ਤੋ ਇੱਦਾਂ ਦੇ ਹੁਣ ਇੱਕ ਤਾਂ ਤੁਹਾਨੂੰ ਹੋਰ ਅਕਾਲੀ ਦਾ ਕਿਰਦਾਰ ਦੱਸਦਾ, ਸਰਦਾਰ ਦਲੀਪ ਸਿੰਘ ਤਲਵੰਡੀ ਦਾ।
ਜੀ।
ਸਰਦਾਰ ਦਲੀਪ ਸਿੰਘ ਤਲਵੰਡੀ ਮੱਛੀ ਪਾਲਣ ਦੇ ਮੰਤਰੀ ਰਹੇ ਨੇ।
ਕਿਹੜੇ ਸਮੇਂ ਦੀ ਗੱਲ ਹੈ?
ਇਹ ਜਦੋਂ ਪਹਿਲੀ ਵਾਰੀ ਸਰਕਾਰਾਂ ਬਣੀਆਂ ਨੇ ਆਪਣੇ ਸਤੱਤਰ ਦੇ ਵਿੱਚ, ਹਾਂਜੀ, ਤੇ ਉਦੋਂ ਜਿਹੜਾ ਸੀਮਟ ਆ ਇਹ ਮਿਲਦਾ ਨਹੀਂ ਸੀ ਹੁੰਦਾ।
ਜੀ। ਜੀ।
ਤੇ ਮੁੱਲਾਂਪੁਰ ਡੀਸੀ ਸਾਹਿਬ ਨੇ ਜਿਹੜਾ ਵੀ ਉਹ ਲਾਇਆ ਸੀ ਉੱਥੇ ਦਰਬਾਰ ਲਾਇਆ ਸੀ, ਕੋਈ ਲੋੜਾਂ ਲਾੜਾਂ ਹੋਣ, ਤੇ ਉਹ ਜਿਹੜੀ ਦਲੀਪ ਸਿੰਘ ਤਲਵੰਡੀ ਦੀ ਘਰ ਵਾਲੀ ਉਹ ਵੀ ਲਾਈਨ 'ਚ ਖੜੀ ਹੋਈ ਸੀ।
ਕਿਆ ਬਾਤ।
ਤੇ ਜਦੋਂ ਉਹਦੀ ਵਾਰੀ ਆਈ ਤੇ ਕਹਿਣ ਲੱਗੇ ਵੀ ਕਿੰਨਾ ਪੰਜ ਬੋਰੀਆਂ, ਬੀਬੀ ਪਤੀ ਦਾ ਕੀ ਨਾਂ? ਕਹਿੰਦੀ ਲਿਖ ਲਓ ਮੰਤਰੀ ਦਲੀਪ ਸਿੰਘ।
ਉੱਠ ਕੇ ਖੜੇ ਹੋ ਕੇ ਕਹਿੰਦੇ, ਮਾਤਾ ਜੀ ਸਾਨੂੰ ਹੁਕਮ ਕਰਦੇ। ਕਹਿੰਦੇ ਵੀ ਸਿੰਘ ਨੂੰ ਕਈ ਵਾਰੀ ਕਿਹਾ, ਬੀਬੀਆਂ ਸਿੰਘ ਕਈ ਵਾਰੀ ਕਿਹਾ, ਕਹਿੰਦੇ ਤੁਸੀਂ ਆਪੇ ਜਾ ਕੇ ਲੈ ਆਓ।
ਹੂੰ।
ਆ ਵੀ ਕਿਰਦਾਰ ਹੈਗੇ ਸੀ।
ਇਹ ਏਡਾ ਕਿਰਦਾਰ ਸੀ। ਤੇ ਅੱਜ ਜੇ ਅੱਜ
ਜੇ ਜੇ ਜੀ ਉਹਨੂੰ, ਅੱਛਾ ਅੱਗੇ ਸੁਣੋ, ਜਿਹਨੂੰ ਮਿਨਿਸਟਰੀ ਲਾਇਆ ਨਾ, ਤੇ ਕਾਰ ਸੀ ਮੁੱਲਾਂਪੁਰ ਸੀ, ਛੱਡਿਆ ਤੇ ਚਾਬੀ ਦੇ ਕੇ ਡਰਾਈਵਰ ਨੂੰ ਕਹਿੰਦਾ ਚੱਲ ਲੈ ਜਾ ਤੂੰ, ਗੱਡੇ ਤੇ ਬਹਿ ਕੇ ਪਿੰਡ ਆ ਜਾ।
ਹਾਂਜੀ ਜੀ, ਕਿਆ ਬਾਤ।
ਹਾਂਜੀ, ਇਹ ਜਿਹੜੇ ਕਿਰਦਾਰ ਨੇ ਇਹ
ਇਹ ਇਹ ਜਿਹੜੇ ਤ- ਤੁਸੀਂ ਏਡੇ ਕਿਰਦਾਰਾਂ ਦੀਆਂ ਗੱਲਾਂ ਕੀਤੀਆਂ, ਇਹ ਕਿਰਦਾਰ ਗੁੰਮਸੁੰਮ ਹੋਣ ਦੇ ਪਿੱਛੇ ਕਾਰਨ ਕੀ ਤੁਸੀਂ ਕਹਿੰਦੇ ਹੋ?
ਹੂੰ ਇਹ ਪਰਿਵਾਰਵਾਦ ਤੇ ਲਾਲਚ, ਇਹਦੇ ਇਹ ਤੋਂ ਤੁਹਾਨੂੰ ਕਾਰਨ ਦੱਸ ਦਿੰਦਾ। ਇੱਕ ਤੁਹਾਨੂੰ ਹੋਰ ਕਾਰਨ ਦੱਸ ਦਿੰਦਾ।
ਜੀ।
ਈਸ਼ਰ ਸਿੰਘ ਮਝੈਲ ਦੀ ਮਿਸਿਜ਼ ਬਿਮਾਰ ਸੀ, ਇਹ ਪ੍ਰਧਾਨ ਸੀ ਸ਼੍ਰੋਮਣੀ ਕਮੇਟੀ ਦੇ, ਇਹਨੂੰ ਮਰਹਾਣਾ ਇਹਨਾਂ ਦਾ ਪਿੰਡ ਹੈ ਤੇ ਅੰਮ੍ਰਿਤਸਰ ਹਸਪਤਾਲ ਦਾਖਲ ਹੈ।
ਜੀ। ਜੀ। ਜੀ।
ਤੇ ਵੱਡਾ ਮੁੰਡਾ ਇਹਨਾਂ ਦਾ ਅੰਮ੍ਰਿਤਸਰ ਵਿੱਚ, ਰਾਤ ਇੱਥੇ ਰਹਿ ਪੈਂਦੇ ਆ ਤੇ ਸਰਾਂ 'ਚ ਕਮਰਾ ਨਹੀਂ ਮਿਲਿਆ ਤੇ ਪਰਕਰਮਾ ਸੌਂ ਗਿਆ।
ਜੀ।
ਤੇ ਸਵੇਰੇ ਉੱਠ ਕੇ ਕਹਿੰਦਾ ਵੀ ਪਾਪਾ ਜੀ ਵੀ ਤੁਸੀਂ ਕਾਹਦੇ ਪ੍ਰਧਾਨ ਹੋ, ਮੈਨੂੰ ਰਾਤ ਕਮਰਾ ਹੀ ਨਹੀਂ ਮਿਲਿਆ।
ਹੂੰ, ਕਿਆ ਬਾਤ ਹੈ।
ਪਤਾ ਕੀ ਕਹਿੰਦੇ?
ਹਾਂਜੀ।
ਕਹਿੰਦੇ ਪੁੱਤ ਗੁਰੂ ਰਾਮਦਾਸ ਦਾ ਦਰ ਹੈ, ਜਿਹੋ ਜਿਹੇ ਮੁਸਾਫਰ ਬਾਕੀ ਹੋ ਜਾ ਤੂੰ। ਆਪਣੇ ਘਰੋਂ ਰੋਟੀਆਂ ਲੈ ਕੇ ਆਉਂਦੇ ਹੁੰਦੇ ਸੀ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਵੀ ਸਰਦਾਰ ਤੇਜਾ ਸਿੰਘ ਸੁਤੰਤਰ ਬੇਸਿਕਲੀ ਉਹ ਅਕਾਲੀ ਸੀ, ਮੁੜ ਕੇ ਚੱਲ ਗਏ ਸੀਪੀਆਈ ਦੇ ਵਿੱਚ।
ਜੀ। ਜੀ।
ਤੇਜਾ ਕਲਾਂ ਜਿਹੜਾ ਗੁਰਦੁਆਰਾ ਆ ਡਿਸਟ੍ਰਿਕਟ ਗੁਰਦਾਸਪੁਰ ਮੇਰੇ ਜ਼ਿਲ੍ਹੇ ਲਾਗੇ, ਉਹਦੇ ਵਿੱਚ ਉਹਨਾਂ ਨੇ ਆਪਣੇ ਮੋਰਚੇ 'ਚ ਵੀ ਭਾਗ ਲਿਆ ਆ, ਸ਼੍ਰੋਮਣੀ ਕਮੇਟੀ ਮੈਂਬਰ ਵੀ ਰਹੇ ਆ, ਰਲ ਕੇ ਸੀਪੀਆਈ ਦੇ ਵਿੱਚ। ਔਰ ਉੱਨੀ ਸੌ ਬਹੱਤਰ ਵਿੱਚ ਸੰਗਰੂਰ ਤੋਂ ਐਮਪੀ ਚੁਣੇ ਗਏ।
ਜੀ।
ਬਾਰਾਂ ਅਪ੍ਰੈਲ ਉੱਨੀ ਸੌ ਤਿਹੱਤਰ ਨੂੰ, ਸਾਲ ਇਹ ਹੁਣ ਤੁਸੀਂ ਗਿਣ ਲਓ ਵੀ ਕੱਲ੍ਹ ਨੂੰ ਬਾਰਾਂ ਆਉਣੀ ਆ, ਪਾਰਲੀਮੈਂਟ 'ਚ ਬਹਿਸ ਹੋ ਰਹੀ ਹੈ, ਉਹਨੂੰ ਹਾਰਟ ਅਟੈਕ ਹੋ ਗਿਆ, ਉਹ ਚੜ੍ਹਾਈ ਕਰ ਗਏ।
ਜੀ। ਜੀ।
ਉਹਦਾ ਝੋਲਾ ਫੋਲਿਆ ਨਾ ਤੇ ਚਾਰ ਰੋਟੀਆਂ ਤੇ ਦੋ ਅੰਬ ਦੀਆਂ ਫਾੜੀਆਂ ਨਿਕਲੀਆਂ ਵਿੱਚੋਂ ਲੋਕ ਸਭਾ ਦੇ ਵਿੱਚੋਂ।
ਜੀ।
ਤੇ ਲੋਕ ਸਭਾ ਦੇ ਵਿੱਚ ਕਹਿੰਦੇ ਇੰਦਰਾ ਗਾਂਧੀ ਕਹਿੰਦੀ ਜੇ ਇਹ ਮੈਂ ਨਾ ਵੇਖਦੀ ਮੈਂ ਮੰਨਣਾ ਹੀ ਨਹੀਂ, ਫਿਰ ਇੱਦਾਂ ਦੇ ਬੰਦੇ ਵੀ ਹੁੰਦੇ ਆ।
ਇੱਦਾਂ ਦਾ ਕਰੈਕਟਰ ਵੀ ਹੁੰਦਾ।
ਆਪ ਵੀ ਕਰੈਕਟਰ ਹੁੰਦਾ ਆ। ਇਹ ਇਹ ਲੋਕ ਕੌਮ ਵਾਸਤੇ ਜਿਉਂਦੇ ਸੀ ਨਾ, ਇਹ ਆਪਣੇ ਪੰਥ ਲਈ ਜਿਉਂਦੇ ਸੀ। ਹੁਣ ਮਾਸਟਰ ਤਾਰਾ ਸਿੰਘ ਸਾਰੇ ਮੈਂ ਮਰਾਂ ਪੰਥ ਜੀਵੇ ਵਾਲਾ ਨਾਅਰਾ ਲਾਉਂਦੇ ਸੀ। ਉਹਦੇ ਸਬੰਧ 'ਚ ਬੜੀ ਕਮਾਲ ਦੀ ਗੱਲ ਕਹੀ ਆ ਵੀ ਟੌਹੜਾ ਸਾਹਿਬ ਵੀ ਤੁਸੀਂ ਕਹਿੰਦੇ ਹੋ ਵੀ ਮੈਂ ਮਰਾਂ ਪੰਥ ਜੀਵੇ, ਇਹ ਕੀ ਕਹਾਣੀ ਆ? ਪੰਥ ਖਤਰੇ ਵਿੱਚ ਹੈ, ਇਹ ਕੀ ਕਹਾਣੀ ਆ? ਉਹ ਕਹਿੰਦੇ ਵੀ ਜਿਹੜਾ ਸੋਨਾ ਹੁੰਦਾ ਆ, ਹੀਰਾ ਹੁੰਦਾ, ਉਹਨੂੰ ਹਰ ਵੇਲੇ ਖਤਰਾ ਹੀ ਰਹਿੰਦਾ ਆ। ਜਿਹੜੇ ਰੋੜੇ ਸੜਕਾਂ 'ਤੇ ਪਏ ਉਹਨਾਂ ਨੂੰ ਖਤਰਾ ਕਾਹਦਾ ਹੈਗਾ ਆ? ਇਹ ਸੋਨੇ ਵਰਗੀ ਜਿਹੜੀ ਚੀਜ਼ ਹੈ ਗੁਣਾਂ ਵਾਲੀ, ਉਹਨੂੰ ਖਤਰਾ ਹੀ ਖਤਰਾ ਆ।
ਕਿਆ
ਤੇ ਠੀਕ ਹੈ ਜੀ। ਅੱਛਾ ਖੈਰ ਪਾਕਿਸਤਾਨ 'ਚ ਜਦੋਂ ਬਣਦਾ ਆ ਤੇ ਸਾਡੇ ਗੁਰਦੁਆਰੇ ਵੀ ਉੱਧਰ ਰਹਿ ਗਏ, ਇਹ ਵੀ ਇੱਧਰ ਰਹਿ ਗਏ। ਇਹ ਫਿਰ ਇਹ ਲੰਮੀਆਂ ਚੌੜੀਆਂ ਕਹਾਣੀਆਂ ਨੇ। ਮੁੱਦਾ ਸੀ ਪਾਣੀ ਦਾ।
ਜੀ।
ਜਿੰਨਾ ਚਿਰ ਪਾਣੀ ਪੰਜਾਬ ਦਾ ਸਾਰਾ ਖੋਹਿਆ ਨਹੀਂ ਗਿਆ, ਓਨਾ ਚਿਰ ਪੰਜਾਬੀ ਸਟੇਟ ਨਹੀਂ ਬਣੀ।
ਜੀ।
ਬਾਕੀ ਸਾਰੀਆਂ ਸਟੇਟਾਂ ਬਣ ਗਈਆਂ ਪੰਜਾਬੀ ਦੇ ਆਪ ਬੋਲੀ ਦੇ ਆਧਾਰ ਦੇ ਉੱਤੇ, ਇਹ ਪੰਜਾਬ ਨਹੀਂ ਬਣਿਆ। ਠੀਕ ਹੈ ਜੀ। ਤੇ ਪੰਜਾਬ ਉਦੋਂ ਬਣਿਆ ਜਦੋਂ ਸਾਰਾ ਪਾਣੀ ਇਹਦਾ ਖੋਹ ਲਿਆ ਗਿਆ ਹੈ। ਉੱਨੀ ਸੌ ਪਚਵੰਜਾ ਵਿੱਚ ਪਾਣੀਆਂ ਤੇ ਮੀਟਿੰਗ ਹੁੰਦੀ ਹੈ, ਗੁਲਜ਼ਾਰੀ ਲਾਲ ਨੰਦਾ ਉਹਦੀ ਮੀਟਿੰਗ ਦੀ ਪ੍ਰਧਾਨਗੀ ਲੈਂਦਾ ਜਾਂ ਮੈਂਬਰ ਆ। ਉਹ ਕਹਿੰਦੇ ਪੰਜਾਬ ਨੂੰ ਰਾਇਲਟੀ ਦੇਣੀ ਚਾਹੀਦੀ ਹੈ। ਉਹ ਕਹਿੰਦਾ ਵੀ ਅਗਲੀ ਮੀਟਿੰਗ 'ਚ ਕਰ ਲਾਂਗੇ। ਇਹ ਅਗਲੀ ਮੀਟਿੰਗ ਹੋਈ ਨਹੀਂ। ਪਾਣੀ ਦੀਆਂ ਕਿਤਾਬਾਂ ਬਹੁਤ ਆ ਗਈਆਂ ਹੁੰਦੇ ਬਹੁਤ ਸਾਰੀਆਂ।
ਜੀ।
ਆਪਣੇ ਗੁਰਮੁਖ ਗਿਆਨ ਸਿੰਘ ਕਾਲ ਦਾ ਹੀ ਇੱਕ ਸਾਡਾ ਵਿਦਿਆਰਥੀ ਹੈ ਜਾਂ ਸਾਇੰਸ ਸਿਟੀ ਵਿੱਚ ਅਰਸ਼ਦੀਪ ਸਿੰਘ, ਬੜੀ ਸੋਹਣੀ ਖੋਜ ਕੀਤੀ, ਸਾਡੇ ਇਲੈਕਸ਼ਨ ਵੀ ਦੇ ਕੇ ਗਿਆ ਸੀ।
ਜੀ।
ਔਰ ਜਿਹੜਾ ਪੰਜਾਬ ਦਾ ਪਾਣੀ ਹੈ ਇਹ ਫਿਰ ਰਾਜਸਥਾਨ ਨੂੰ ਦਿੱਤਾ ਹੈ ਜਦ ਕਿ ਰਿਪੇਰੀਅਨ ਜਿਹੜਾ ਕਾਨੂੰਨ ਉਹਦੇ ਮੁਤਾਬਕ ਦੇ ਨਹੀਂ, ਹੜ੍ਹਾਂ ਦੀ ਮਾਰ ਅਸੀਂ ਝੱਲਦੇ ਹਾਂ ਤੇ ਆਨੰਦ ਉਹ ਲੈ ਰਹੇ ਆ।
ਜੀ। ਦੇ ਦੇ ਨਹੀਂ ਸਕਦੇ,
ਔਰ ਮਾਮਲਾ ਮਿਲੇ ਮਾਮਲਾ ਮਿਲੇ।
ਜਾਂ ਫਿਰ ਉਹਦਾ ਉਹਦਾ ਉਸ ਨੂੰ ਮਾਮਲਾ ਮਿਲੇ ਫਿਰ ਜੇ ਅਸੀਂ ਅੱਜ ਦੇ ਅਕਾਲੀਆਂ ਦੇ ਉੱਤੇ ਚੰਦ ਮਿੰਟਾਂ ਦੇ ਲਈ
ਇਹ ਫਿਰ ਆਪਾਂ ਜਾਂ ਬਾਅਦ ਚ ਥੋੜ੍ਹੀ ਜਿਹੀ ਹੋਰ ਡਿਟੇਲ ਲੈ ਲਈਏ ਜਾਂ ਪਾ ਜਾਂਦੇ ਬਾਅਦ, ਗੱਲ ਕੋਈ ਨਹੀਂ।
ਜੀ। ਜੀ।
ਅੱਛਾ, ਇਹ ਜਿਹੜੀ ਨਹਿਰ ਆ ਇਹ ਸਾਢੇ ਛੇ ਸੌ ਕਿਲੋਮੀਟਰ ਲੰਬੀ ਆ ਔਰ ਪੈਂਤੀ ਗਜ ਥੱਲਿਓਂ ਚੌੜੀ ਆ, ਤਰਤਾਲੀ ਗਜ ਉੱਤੋਂ ਚੌੜੀ ਆ, ਛੇ ਗਜ ਡੂੰਘਾ ਪਾਣੀ ਜਾਂਦਾ ਉਹਦੇ ਵਿੱਚ।
ਜੀ।
ਤੇ ਪੰਜਾਬ ਦੇ ਕਿਸਾਨਾਂ ਦਾ ਮੂੰਹ ਪੂੰਝਣ ਵਾਸਤੇ ਬਿਜਲੀ ਕਰਤੀ ਫ੍ਰੀ। ਆਪਾਂ ਪਾਣੀ ਦਾ ਸਤਿਆਨਾਸ਼ ਕਰਕੇ ਰੱਖਤਾ ਤੁਹਾਡੇ ਸਾਹਮਣੇ। ਠੀਕ ਹੈ ਜੀ। ਤੇ ਔਰ ਫਿਰ ਜਿਹੜਾ ਜਸਵੰਤ ਸਿੰਘ ਕੰਵਲ ਕੌਮੀ ਵਸੀਅਤ ਵਿੱਚ ਲਿਖਦੇ ਆ ਵੀ ਜਿਹੜਾ ਸੈਂਟਰ ਅੱਗੇ ਗੋਡੇ ਟੇਕ ਆਉਂਦਾ ਚੀਫ ਮਿਨਿਸਟਰ ਉਹਨੂੰ ਮਿਲਦੀ ਸੀ।